ਦੁਬਾਰਾ ਉੱਠੀਏ ਹੀ ਨਾ। ਜਾਂਦਾ ਰੋਜ਼ ਮਰਦੇ ਆ, ਬਸ ਉਹਨੇ ਉੱਠਣਾ ਹੀ ਨਹੀਂ ਦੁਬਾਰਾ। ਜਨਮ ਨਹੀਂ, ਜਨਮ ਰੋਕਣਾ ਹੈ, ਮਰਨ ਦੀ ਰੋਕਣ ਅਸੀਂ ਸਕਦੇ ਹੀ ਨਹੀਂ। ਜਿਹੜੇ ਮਰਨ ਨੂੰ ਰੋਕਦੇ ਨੇ ਉਹ ਮੂਰਖ ਸੀ, ਔਰ ਜੋਗੀ ਮਰਨ ਨੂੰ ਰੋਕ ਰਿਹਾ। Gurbani ਜਨਮ ਨੂੰ ਰੋਕ ਰਹੀ ਹੈ। ਇਹ ਫਰਕ ਹੈ, ਮੂਲ ਫਰਕ ਹੈ ਸਾਡਾ ਸਾਰੀਆਂ ਮੱਤਾਂ ਨਾਲੋਂ। ਲੋਕ ਜਨਮ ਤੋਂ ਨਹੀਂ ਡਰਦੇ, ਮਰਨ ਤੋਂ ਡਰਦੇ ਨੇ। ਗੁਰਮੁਖ ਜਨਮ ਤੋਂ ਡਰਦਾ, ਮਰਨ ਤੋਂ ਨਹੀਂ ਡਰਦਾ। ਮਰਨ ਤਾਂ ਕਬੂਲ ਕਰਨ ਨੂੰ ਕਿਹਾ, ਪਹਿਲਾ ਮਰਨ ਕਬੂਲ।
ਪਹਿਲਾ ਮਰਨ ਜੀਵਨ।
ਕਬੀਰੇ ਤਨ ਜਾਏਗੋ ਕੌਣ ਮਾਰਗ ਲਾਏ। ਇਹ ਮੂਲ ਫਰਕ ਨੂੰ ਕੌਣ ਦੱਸੂਗਾ? ਇਹ ਮੂਲ ਫਰਕ ਹੈ। ਜਿਨ੍ਹਾਂ ਨੂੰ ਇਹ ਮੂਲ ਫਰਕ ਦਾ ਹੀ ਨਹੀਂ, ਅਸਲ 'ਚ ਇਹਨਾਂ ਨੂੰ ਧਰਮ ਦਾ ਹੀ ਪਤਾ ਨਹੀਂ। ਲੋਕਾਂ ਨੂੰ ਧਰਮ ਦਾ ਊੜੇ ਆੜੇ ਦਾ ਪਤਾ ਨਹੀਂ। ਸਿੱਖਿਆ ਉਹਨਾਂ ਨੂੰ ਦੇ ਰਹੇ ਨੇ ਜਿਹੜੇ ਧਰਮ ਦੇ ਬਹੁਤ ਡੀਪ ਚਲੇ ਗਏ, ਬਹੁਤ ਦੂਰ ਲੰਘੇ। ਜਿਹੜੇ ਧਰਮ 'ਚ ਬਹੁਤ ਦੂਰ ਲੰਘੇ ਉਹਨਾਂ ਨੂੰ ਸਿੱਖਿਆ ਦੇ ਰਹੇ ਨੇ। ਉਹ ਆਪਣੇ ਅੰਦਰ ਤਾਂ ਝਾਕ ਕੇ ਦੇਖੋ, ਤੁਹਾਨੂੰ ਆਉਂਦਾ ਕੀ ਹੈ, ਤੁਹਾਡੇ ਪੱਲੇ ਕੀ ਹੈ, ਤੁਸੀਂ ਖੜੇ ਕਿੱਥੇ ਹੋ, ਧਰਮ ਚੀਜ਼ ਕੀ ਹੈ, ਤਾਂ ਤੁਹਾਨੂੰ ਇਹੀ ਨਹੀਂ ਪਤਾ ਧਰਮ ਹੁੰਦਾ ਕੀ ਹੈ, ਧਰਮ ਦੇ ਵਿੱਚ ਇਲਾਜ ਕੀ ਹੈ, ਧਰਮ ਵਿਸ਼ਾ ਕੀ ਹੈ। ਵਿਸ਼ਾ ਧਰਮ ਜਨਮ ਰੋਕਣ ਦਾ, ਮੌਤ ਰੋਕਣ ਦਾ ਵਿਸ਼ਾ ਨਹੀਂ ਹੈ ਧਰਮ। ਨਾ ਮੌਤ ਕਿਸੇ ਤੋਂ ਰੁਕੀ ਨਾ ਰੁਕੇ, ਸਰੀਰਕ ਮੌਤ, ਦੁਬਾਰਾ ਜਨਮ ਨਾ ਹੋਵੇ। ਦੁਬਾਰਾ ਜਨਮ ਕਿਵੇਂ ਨਹੀਂ ਹੋਊ? ਦੁਬਾਰਾ ਜਨਮ ਤਾਂ ਨਹੀਂ ਹੋਊ ਜੇ ਮਨ ਮਾਇਆ ਦੇ ਸਾਰੇ ਵਿਕਾਰਾਂ ਤੋਂ ਅਲਿਪਤ ਹੋ ਜਾਊਗਾ, ਉੱਪਰ ਉੱਠ ਜਾਊਗਾ, ਛੱਡ ਜਾਊਗਾ, ਡਰੂਗਾ, ਅਚੇਤ ਪਾਪ ਤੋਂ ਡਰੂਗਾ। ਜਿਨ੍ਹਾਂ ਨੂੰ ਪਾਪ ਨਹੀਂ ਮੰਨਦਾ ਉਹਨਾਂ ਤੇ ਡਰੂਗਾ। ਅਚੇਤ ਪਾਪ ਤੇ ਡਰਨਾ ਜਿਹੜਾ ਹੈ ਨਾ, ਜਿਹਨੂੰ ਅਸੀਂ ਪਾਪ ਮੰਨਦੇ ਨਹੀਂ, ਉਹ ਅਚੇਤ ਪਾਪ ਹੈ। ਜਿਹੜੇ ਬਾਰੇ ਪਾਪ ਬਾਰੇ ਸਾਨੂੰ ਗਿਆਨ ਨਹੀਂ, ਉਹ ਅਚੇਤ ਪਾਪ ਹੈ। ਦਾਨ ਕਰਨਾ, ਦਾਨੀ ਬਣਨਾ ਅਚੇਤ ਪਾਪ ਹੈ। ਜਿਹੜੇ ਫੋਕਟ ਧਰਮ ਨੇ ਸਾਰਾ ਅਚੇਤ ਪਾਪ ਹੈ। ਧਰਮ ਮੰਨ ਕੇ ਕਰ ਰਹੇ ਹਾਂ, ਜਨਮ ਕਾਹਦੇ ਹੋ ਜਾਂਦਾ ਦੂਆ ਫਿਰ ਜਨਮ ਕਿਉਂ ਨਹੀਂ ਰੋਕ ਸਕਦੇ ਅਗਲਾ? ਅਗਲਾ ਜਨਮ ਕਿਉਂ ਨਹੀਂ ਰੋਕ ਸਕਦੇ ਉਹ ਪਾਪ? ਉਹ ਕੰਮ ਅਗਲਾ ਜਨਮ ਕਿਉਂ ਨਹੀਂ ਰੋਕਦੇ? ਅਚੇਤ ਪਾਪ ਹੈ ਉਹ। ਜਿੰਨੇ ਫੋਕਟ ਅੱਜ ਜਿੱਥੇ ਹੁਣ ਸ਼ੁਰੂ ਹੋਇਆ ਨਾ, ਇਹਦੇ ਐਂਡ ਵਿੱਚ ਇਹਦਾ ਰਿਜ਼ਲਟ ਆਉਣਾ। ਸਾਰੀਆਂ ਕੈਟਾਗਰੀਆਂ ਆ ਗਈਆਂ ਧਰਮ ਦੀਆਂ ਦੇ ਵਿੱਚ ਡਿਸਕਸ ਕਰਤੀਆਂ, ਕੋਈ ਕੈਟਾਗਰੀ ਨਹੀਂ ਛੱਡੀ। ਇਹ ਸਾਰੀਆਂ ਕੈਟਾਗਰੀਆਂ ਤੇ ਕੰਮ ਕਰਨ ਵਾਲੇ ਲੋਕ ਨੇ ਜਿਹੜੇ ਇਹ ਅਚੇਤ ਪਾਪ ਕਰ ਰਹੇ ਨੇ, ਧਰਮ ਦੇ ਨਾਂ ਤੇ ਕੁਝ ਹੋਰ ਕਰ ਰਹੇ ਨੇ, ਪਾਪ ਨਹੀਂ ਕਰ ਰਹੇ, ਪਾਪ ਨਹੀਂ ਕਰ ਰਹੇ, ਧਰਮ ਕਰ ਰਹੇ ਨੇ। ਲੇਕਿਨ ਧਰਮ ਉਹ ਹੈ ਨਹੀਂ।
ਅਚੇਤ ਪਾਪ ਕੀ ਹੁੰਦਾ? ਹੁਕਮ ਦਾ ਵਿਰੋਧ ਕਰ ਰਹੇ ਨੇ, ਆਪਣੇ ਜਾਣੇ ਧਰਮ ਕਰ ਰਹੇ ਨੇ, ਆਪਣੇ ਆਪ ਇਸ ਦਾ ਧਰਮ ਕਰ ਰਹੇ ਨੇ, ਇਮਾਨਦਾਰੀ ਨਾਲ ਕਰ ਰਹੇ ਨੇ, ਸਭ ਕੁਝ ਭਲਾ ਮੰਨ ਕੇ ਹੀ ਕਰ ਰਹੇ ਨੇ, ਪਰ ਉਹਨਾਂ ਤੇ ਹੁਕਮ ਦਾ ਵਿਰੋਧ ਹੋ ਰਿਹਾ ਜਿਹਦਾ ਕਿ ਉਹਨਾਂ ਨੂੰ ਪਤਾ ਨਹੀਂ ਹੈ। ਇਹ ਅਚੇਤ ਪਾਪ ਹੈ, ਇਹ ਤੋਂ ਡਰ। ਜੇ ਮੈਂ ਦਾਨੀ ਹਾਂ ਤਾਂ ਮੇਰਾ ਕੁਝ ਹੈਗਾ ਸੰਸਾਰ, ਤਾਂ ਮੈਂ ਦਾਨ ਕਰ ਸਕਦਾ, ਮੇਰਾ ਹੈ ਹੀ ਕੁਝ ਨਹੀਂ, ਸੱਚ ਹੈ ਮੇਰਾ।